ਲੋਕ ਸਭਾ ਦੀ ਇਲੈਕਸ਼ਨ ਸੀਗੀ ਸਾਡੇ ਐਮ ਐਲ ਏ ਸਹਿਬਾਨ ਸਾਡੀ ਪਾਰਟੀ ਟੀਮ ਐ ਅਸੀਂ ਸਭ ਲੋਕਾਂ ਦਾ ਵਾਦਾ ਕਰਦੇ ਸੀਗੇ ਕਿ ਅਸੀਂ ਇਲੈਕਸ਼ਨ ਤੋਂ ਬਾਅਦ ਜਿਹੜਾ ਇਸ ਸ਼ਹਿਰ ਦਾ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਇੱਕ ਸੀਵਰੇਜ ਦਾ ਦੂਜਾ ਜਿਹੜਾ ਸਾਫ ਸਫਾਈ ਜਿਹੜਾ ਗੰਦ ਹੈ ਉਹਦਾ ਇੱਕ ਬਹੁਤ ਵੱਡਾ ਗੰਭੀਰ ਮਸਲਾ ਹੈ ਉਹਨਾਂ ਦੋਵਾਂ ਮਸਲਿਆਂ ਨੂੰ ਠੀਕ ਕਰਾਂਗੇ ਨਾਲ ਅਸੀਂ ਵਾਦਾ ਕਰਕੇ ਗਏ ਸੀਗੇ ਕਿ ਜਿਹੜੀ ਟੰਗ ਟਾਪ ਡਰੇਨ ਹੈ ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਬਹੁਤ ਵੱਡੀ ਪੱਧਰ ਤੇ ਫਲਾਦੀ ਹੈ ਇਹਨੂੰ ਵੀ ਅਸੀਂ ਠੀਕ ਕਰਾਂਗੇ 올 ਬੀਤੇ ਕੱਲ ਅਸੀਂ ਉਹਦੀ ਪਹਿਲਾ ਸਫਾਈ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਕੱਲ ਸਾਡੇ ਸਾਡੇ ਕਾਪੋਜੀਸ਼ਨ ਦੇ ਧਕਾ ਦੀ ਜਿਹੜੇ ਉੱਥੇ ਮੌਕੇ ਤੇ ਮੌਜੂਦ ਸੀਗੇ ਔਰ ਅਸੀਂ ਤੈਅ ਕੀਤਾ ਕਿ ਪਹਿਲਾਂ ਇਸ ਨੂੰ ਮਤਲਬ ਜਿਹੜਾ ਸਾਫ਼ ਕੀਤਾ ਜਾਵੇ ਕਿਉਂਕਿ ਗਾੜੀ ਜਿਹੜਾ ਮੌਨਸੂਨ ਦਾ ਸੈਸ ਜਿਹੜਾ ਆ ਗਿਆ ਔਰ ਕਈ ਥਾਵਾਂ ਤੋਂ ਉਹਦਾ ਪਾਣੀ ਲੋਕਾਂ ਦੇ ਘਰਾਂ ਚ ਚੱਲ ਜਾਂਦਾ ਇਸ ਕਰਕੇ ਅਸੀਂ ਪਹਿਲਾਂ ਸਫਾਈ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਫਿਰ ਅਸੀਂ 120 ਕਰੋੜ ਦਾ ਪ੍ਰੋਜੈਕਟ ਜਿਹੜਾ ਹੈ ਉਹਦੀ ਡਿਟੇਲ ਜਿਹੜੀ ਤੁਹਾਨੂੰ ਹੁਣੇ ਹਸਪੀ ਤੋਂ ਨਹੀਂ ਦੱਸਣਗੇ ਉਹ ਅਸੀਂ ਤਿਆਰ ਕੀਤਾ ਉਹ ਸੀਐਫ ਸਾਹਿਬ ਕੋ ਖੜਾਗੇ ਦਿੱਲੀ ਵੀ ਖੜਾਗੇ ਉਹਨੂੰ ਅਸੀਂ ਮਤਲਬ ਜਿਹੜਾ ਸ਼ੁਰੂ ਕਰ ਰਿਹਾ ਕਿ ਪਹਿਲਾ ਡਰੇਨ ਜਿਹੜੀ ਹੈ ਬੰਦ ਕੀਤੀ ਜਾਵੇ ਤਾਂ ਦੂਜਾ ਜਿਹੜਾ ਮਸਲਾ ਸਾਡਾ ਉਹ ਇਹ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸ਼ਹਿਰ ਦੇ ਸੀਵਰੇਜ ਦੀ ਪ੍ਰੋਬਲਮ ਜਿਹੜੀ ਹੈ ਉਹਨੂੰ ਠੀਕ ਕਰਨਾ ਇਹ ਅਸੀਂ ਤਿੰਨਾਂ ਚੀਜ਼ਾਂ ਦੇ ਉੱਤੇ ਅੱਜ ਡਿਸਾਈਡ ਕੀਤਾ ਔਰ ਇਹ ਤਿੰਨੇ ਚੀਜ਼ਾਂ ਸੀ ਫੋੜੀ ਤੌਰ ਤੇ ਜਿਹੜਾ ਸ਼ੁਰੂ ਕਰਨ ਜਾ ਰਹੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਸ਼ਹਿਰ ਵਾਸੀਆਂ ਨਾਲ ਮੈਂ ਸਾਡੀ ਟੀਮ ਨੇ ਸਾਡੇ ਐਮਐਲਏ ਸਹਬਾਨਾਂ ਨੇ ਜੋ ਵਾਦਾ ਕੀਤਾ ਸੀ ਇਲੈਕਸ਼ਨ ਦੇ ਵਿੱਚ ਕੋਈ ਗੱਲ ਨਹੀਂ ਲੈਕਚਰ ਹਰ ਗਏ ਕੋਈ ਗੱਲ ਨਹੀਂ ਪਰ ਸਾਨੂੰ 214000 ਵੋਟ ਪਈ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮੋਟਾ ਪਾਈਆਂ ਸੋ ਸਾਡੀ ਡਿਊਟੀ ਬਣਦੀ ਹੈ ਅਸੀਂ ਉਹ ਲੀਡਰ ਨਹੀਂ ਉਹ ਪਾਰਟੀ ਦੀ ਸਾਡੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਵਾਦੇ ਪੰਜਾਬ ਦੇ ਵਿੱਚ ਕਰਕੇ ਆਹੀ ਵੋਟਾਂ ਦੇ ਪਿਛਲੀਆਂ ਦੇ ਵਿੱਚੋਂ ਸਾਰੇ ਪੂਰੇ ਕਰਦੇ ਇਸ ਕਰਕੇ ਅਸੀਂ ਇਹ ਸ਼ਹਿਰ ਦੇ ਨਾਲ ਵੀ ਜੋ ਵਾਦੇ ਕੀਤੇ ਆ ਉਹ ਸਾਰੇ ਅਸੀਂ ਚਾਹੇ ਪਹਿਲਾਂ ਦਾ ਕੋਈ ਬਕਾਇਆ ਰਹਿੰਦਾ ਚਾਹੇ ਨਵੇਂ ਵਾਦੇ ਜਿਹੜੇ ਕੀਤੇ ਸੀਗੇ ਉਹ ਸਾਰੇ ਅਸੀਂ ਪੂਰੇ ਕਰਦੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਸ਼ਹਿਰ ਦੇ ਵਿੱਚ ਉਹ ਠੀਕ ਹੋ ਜਾਣਗੀਆਂ ਔਰ ਇਹ ਲਾਜ਼ਮੀ ਹੈ ਕਿ ਠੀਕ ਕਰਦੇ ਕਰਦੇ ਟਾਈਮ ਲੱਗ ਜਾਂਦਾ ਹੈ ਜਿਹੜਾ ਡਰੇਨ ਦਾ ਕਾਫੀ ਲੰਬਾ ਕੰਮ ਹੈ ਟਾਈਮ ਲੱਗੂਗਾ ਪਰ ਅਸੀਂ ਉਹਨੂੰ ਠੀਕ ਕਰਾਂਗੇ ਔਰ ਸ਼ਾਇਦ ਦੇ ਅੰਦਰ ਜਿਹੜਾ ਗ੍ਰੀਨ ਐਂਡ ਕਲੀਨ ਹਰਿਆਲੀ ਤੇ ਸਾਫ ਸਫਾਈ ਜਿਹੜੀ ਹੈ ਅਸੀਂ ਬੂਟੇ ਵੀ ਲਾਵਾਂਗੇ ਜਲਾਈ ਦੇ ਵਿੱਚ ਔਰ ਸ਼ਾਇਦ ਉਹ ਜਿਹੜਾ ਸਾਫ ਸੁਥਰਾ ਵੀ ਜਿਹੜਾ ਉਹ ਰੱਖਣਾ ਜਿਹੜਾ ਸਾਡੀ ਡਿਊਟੀ ਹੈ ਕਿਉਂਕਿ ਗੁਰੂ ਰਾਮਦਾਸ ਜੀ ਦੀ ਤਰਤੀ ਹੈ ਕਿਉਂਕਿ ਇਸ ਤਰਤੀ ਦੇ ਉੱਤੇ ਨਗਰਾਨਾ ਮੰਦਿਰ ਹੈ ਇਸ ਤਰਤੀ ਦੇ ਉੱਤੇ ਆਜ਼ਾਮ ਤੀਰਥ ਹੈ ਬਾਲਮੀਕ ਜੀ ਦਾ ਘਰ ਹੈ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ ਉਹ ਡਿਊਟੀ ਆਮ ਆਦੀ ਪਾਰਟੀ ਦੀ ਸਰਕਾਰ ਤੇ ਅਸੀਂ ਸਾਰੇ ਲੋਕ ਇਕੱਠੇ ਜਿਹੜਾ ਉਹ ਨਵਾਵਾਂਗੇ ਔਰ ਠੀਕ ਕਰਾਂਗੇ ਮੈਸਰ ਹਾਦਵਾਸੀਆਂ ਨੂੰ ਤੁਹਾਡੇ ਥਰੂ ਇਹ ਯਕੀਨ ਹੋਣਾ ਚਾਹੁੰਨਾ ਕਿ ਜੋ ਅਸੀਂ ਕਹਿ ਸੀਗਾ ਉਹ ਅਸੀਂ ਆਪਣੀ ਕਾਰਵਾਈ ਸ਼ੁਰੂ ਜਿਹੜੀ ਆ ਉਹ ਕਰ ਦਿੱਤੀ ਹੈ ਔਰ ਸਹਜ ਸਹਜੇ ਅਮਰਸਰ ਦੇ ਲੋਕਾਂ ਨੂੰ ਸਾਡੇ ਰਿਜ਼ਲਟ ਜਿਹੜੇ ਆ ਉਹ ਨਜ਼ਰ ਆਉਣਗੇ ਸੋ ਮੈਂ ਤੁਹਾਡਾ ਇੱਕ ਵਾਰ ਫੇਰ